ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੋ ਰਹੀ ਬਾਰਿਸ਼ ਮੀਂਹ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿੱਥੇ ਕਿ ਹਾਦਸਿਆਂ 'ਚ ਹੀ ਵਾਧਾ ਹੋਇਆ ਹੈ। ਮੀਂਹ ਕਾਰਨ Khanna-ਨੈਸ਼ਨਲ ਹਾਈਵੇਅ 'ਤੇ ਵੀ ਇੱਕ ਹਾਦਸਾ ਵਾਪਰਿਆ। ਮੀਂਹ ਦੇ ਕਾਰਨ ਇੱਕ ਨੌਜਵਾਨ ਨੇ ਅਚਾਨਕ ਆਪਣੀ ਗੱਡੀ ਨੈਸ਼ਨਲ ਹਾਈਵੇ 'ਤੇ ਇੱਕ ਕੱਟ 'ਤੇ ਮੋੜ ਦਿੱਤੀ, ਜਿਸ ਕਾਰਨ ਪਿੱਛੇ ਤੋਂ ਆ ਰਹੀ ਗੱਡੀ ਆਪਣਾ ਬੈਲੈਂਸ ਗਵਾ ਬੈਠੀ ਅਤੇ ਟੱਕਰ ਹੋ ਗਈ। ਟੱਕਰ ਇੰਨੀ ਜ਼ੋਰਦਾਰ ਸੀ ਕਿ ਕਾਰ ਆਪਣਾ ਬੈਲੈਂਸ ਗਵਾ ਬੈਠੀ ਅਤੇ ਰੋਲਿੰਗ ਤੋੜ ਕੇ ਸਾਹਮਣੇ ਤੋਂ ਆ ਰਹੀ ਦੂਜੀ ਕਾਰ ਨਾਲ ਟਕਰਾ ਗਈ।
ਤੋਂ ਆ ਰਹੇ ਸੀਗੇ, ਤਕਰੀਬਨ ਸਾਡੀ 70 80 ਦੀ ਸਪੀਡ ਸੀ ਜੀ, ਤੇ ਇੱਕਦਮ ਜਦ ਅਸੀਂ ਦੇਖਿਆ, ਇੱਕਦਮ ਗਰਿੱਲ ਕਣੀ ਬੰਦਾ ਭੱਜ ਕੇ ਮੂਹਰੇ ਆ ਗਿਆ। ਹਾਂਜੀ।
ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਲੁਧਿਆਣੇ ਤੋਂ ਆ
ये जो बीच में एंगल लगी हुई है, इससे टकरा गई उसकी ਗੱਡੀ। ये एंगल उड़ के मेरी गाड़ी पे आके लग गई। हाँ, लेकिन मेरी सवारी सेफ है।
ਤੇ ਉਧਰ ਬੰਦਾ ਇੱਕ ਸੜਕ ਕ੍ਰੋਸ ਕਰਨ ਲੱਗਿਆ ਸੀ, ਉਹਨੂੰ ਬਚਾਉਣ ਦੇ ਚੱਕਰ 'ਚ ਇਹ ਗੱਡੀ ਨੇ ਕੱਟ ਮਾਰਿਆ, ਇਹ ਲੱਗੀ ਰੇਲਿੰਗ 'ਚ ਤੇ ਰੇਲਿੰਗ ਲੱਗੀ ਦੂਜੀ ਗੱਡੀ ਦੇ ਵਿੱਚ। ਹਾਂਜੀ, ਇਸ ਜਿਹਦੇ ਕਰਕੇ
ਇੰਜਰਡ ਨੇ ਜੀ ਇਹਦੇ ਵਿੱਚ। ਤੇ ਜਿਹੜਾ ਉਹ ਮੁੰਡਾ ਸੀਗਾ, ਜਿਵੇਂ ਬਿਨਾਂ ਦੇਖੇ ਵੀ ਆਪਣਾ ਰੋਡ ਕ੍ਰਾਸ ਕਰ ਗਿਆ ਜੀ। ਉਸ ਤੋਂ ਬਾਅਦ ਇੱਕ ਵਰਨਾ ਆ ਰਹੀ ਸੀਗੀ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੋ ਰਹੀ ਬਾਰਿਸ਼ ਮੀਂਹ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿੱਥੇ ਕਿ ਹਾਦਸਿਆਂ 'ਚ ਹੀ ਵਾਧਾ ਹੋਇਆ ਹੈ। ਮੀਂਹ ਕਾਰਨ Khanna-ਨੈਸ਼ਨਲ ਹਾਈਵੇਅ 'ਤੇ ਵੀ ਇੱਕ ਹਾਦਸਾ ਵਾਪਰਿਆ। ਮੀਂਹ ਦੇ ਕਾਰਨ ਇੱਕ ਨੌਜਵਾਨ ਨੇ ਅਚਾਨਕ ਆਪਣੀ ਗੱਡੀ ਨੈਸ਼ਨਲ ਹਾਈਵੇ 'ਤੇ ਇੱਕ ਕੱਟ 'ਤੇ ਮੋੜ ਦਿੱਤੀ, ਜਿਸ ਕਾਰਨ ਪਿੱਛੇ ਤੋਂ ਆ ਰਹੀ ਗੱਡੀ ਆਪਣਾ ਬੈਲੈਂਸ ਗਵਾ ਬੈਠੀ ਅਤੇ ਟੱਕਰ ਹੋ ਗਈ। ਟੱਕਰ ਇੰਨੀ ਜ਼ੋਰਦਾਰ ਸੀ ਕਿ ਕਾਰ ਆਪਣਾ ਬੈਲੈਂਸ ਗਵਾ ਬੈਠੀ ਅਤੇ ਰੋਲਿੰਗ ਤੋੜ ਕੇ ਸਾਹਮਣੇ ਤੋਂ ਆ ਰਹੀ ਦੂਜੀ ਕਾਰ ਨਾਲ ਟਕਰਾ ਗਈ। ਹਾਦਸੇ ਵਿੱਚ 6 ਤੋਂ 7 ਲੋਕ ਗੰਭੀਰ ਜ਼ਖਮੀ ਹੋ ਗਏ ਹਨ, ਜਦੋਂ ਕਿ ਕਾਰਾਂ ਦੋਨਾਂ ਦੀਆਂ ਬੁਰੀ ਤਰ੍ਹਾਂ ਤਬਾਹ ਹੋ ਗਈਆਂ ਹਨ। ਆਮ ਲੋਕਾਂ ਅਤੇ ਪੁਲਿਸ ਟੀਮਾਂ ਨੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਖੰਨਾ ਵਿੱਚ ਦਾਖਲ ਕਰਵਾਇਆ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਮੇਰਾ ਗੁਰਦੀਪ ਸਿੰਘ।
ਤੇ ਕੀ ਕਿਵੇਂ?
ਅਸੀਂ ਨਾ ਹਾਈਵੇ ਤੋਂ ਆ ਰਹੇ ਸੀਗੇ, ਤਕਰੀਬਨ ਸਾਡੀ 70 80 ਦੀ ਸਪੀਡ ਸੀ ਜੀ, ਤੇ ਇੱਕਦਮ ਜਦ ਅਸੀਂ ਦੇਖਿਆ, ਇੱਕਦਮ ਗਰਿੱਲ ਕਣੀ ਬੰਦਾ ਭੱਜ ਕੇ ਮੂਹਰੇ ਆ ਗਿਆ। ਹਾਂਜੀ।
ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਲੁਧਿਆਣੇ ਤੋਂ ਆ ਰਹੇ ਤੇ ਸਮਾਨ ਲੈ ਕੇ ਆ ਰਹੇ ਸੀਗੇ ਆਪਣਾ ਉਹਦਾ ਕੀ ਕਹਿੰਦੇ ਨੇ ਦੁਕਾਨ ਦਾ, ਤੇ ਤਾਂ ਕਰਕੇ ਇੱਕਦਮ ਬੰਦਾ ਮੂਹਰੇ ਆਇਆ ਤਾਂ ਗੱਡੀ ਚ ਆ ਕੇ ਟਕਰਾ। ਕੁਦਰਤੀ ਉਹ ਵੀ ਸਾਡੀ 70 80 ਸਪੀਡ ਤੇ ਗੱਡੀ ਸੀ, ਤਾਂ ਕਰਕੇ ਅਸੀਂ ਪਟਿਆਲੇ ਦੇ ਰਹਿਣ ਵਾਲੇ ਵਿਲੇਜ ਪਾਨ, ਉਹਦੇ ਬਚਾਉਣ ਦੇ ਚੱਕਰ 'ਚ ਮਾਰਿਆ ਨੇ, ਅਸੀਂ ਗੱਡੀ ਘੁਮਾਤੀ। ਹਾਂਜੀ।
ਤੇ ਤੁਹਾਡੇ ਕਿੰਨੇ ਜਣੇ ਸੀ ਤੁਸੀਂ ਗੱਡੀ?
ਅਸੀਂ ਤਿੰਨ ਜਣੇ ਸੀ।
ਤੇ ਕਿਹਦੀ ਕਿਹਦੀ ਸੱਟ ਲੱਗੀ ਹੈ?
ਮੇਰੇ ਲੱਗੀ ਹੈ, ਚਾਚਾ ਜੀ ਦੇ ਲੱਗੀ ਹੈ।
ਤੇ ਬਚਾਅ ਹੈ ਵੈਸੇ?
ਹਾਂਜੀ, ਬਚਾਅ ਹੈ ਜੀ, ਅਸੀਂ ਉਹਨੂੰ ਵੀ ਚੱਕ ਕੇ ਦਾਖਲ ਕਰਾਇਆ। ਕਿੱਥੋਂ ਦੇ ਰਹਿਣ ਵਾਲੇ? ਅਸੀਂ ਵਿਲੇਜ ਭਾਨਰਾ ਦੇ। ਹਾਂਜੀ, ਭਾਨਰਾ, ਪਟਿਆਲਾ।
ਤੇ ਬਾਅਦ ਵਿੱਚ ਪਟਿਆਲੇ ਜਾ ਰਹੇ ਸੀ?
ਹਾਂਜੀ, ਵਾਪਸ ਜਾ ਰਹੇ ਸੀ।
ਹਾਂਜੀ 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 ਠੀਕ ਨੇ ਜੀ।
ਬਚਾਏ 60 ਫੀਟ ਤੋਂ ਜ਼ਿਆਦਾ?
ਹਾਂਜੀ, ਅੱਖ ਤੇ ਲੱਗੀ ਹੈ, ਬਾਕੀ ਲੱਤਾਂ ਲੁੱਤਾਂ ਤੇ ਮਾੜੇ ਮੋਟੇ ਖਰੋਚ।
ਕੀ ਲੱਗਦੀ ਹੈ ਵੀ ਕਿੰਨੀ?
ਹਾਂਜੀ, ਬਾਕੀ ਇੱਕਦਮ ਮੈਂ ਕਹਿੰਦਾ ਭੱਜ ਕੇ ਮੁੰਡਾ ਮੂਹਰੇ ਆ ਗਿਆ, ਤਾਂ ਕਰਕੇ ਅਸੀਂ ਉਹਦੇ ਬਚਾਉਣ ਚੱਕਰ 'ਚ ਮਾਰੇ, ਤਾਂ ਕਰਕੇ ਹੋ ਗਿਆ।
ਠੀਕ।
मेरा नाम अब्दुल मुत्तलिब बेग है।
ਕੀ ਗੱਲ ਹੋਈ ਹੈ?
मैं इधर से दिल्ली से श्रीनगर कश्मीर जा रहा था अपनी सवारी लेकर के, तो इधर से रॉन्ग साइड जो है अपनी इधर की लेफ्ट साइड में गाड़ी जा रही थी, वरना वाला आया, उसने ये जो बीच में एंगल लगी हुई है इससे टकरा गई उसकी गड्डी, ये एंगल उड़ के मेरी गाड़ी पे आके लग गई। हाँ, लेकिन मेरी सवारी सेफ है, रब का शुक्र है, मैं भी सेफ हूँ, लेकिन गड्डी में नुकसान है।
ਕਿੰਨੀਆਂ ਸਵਾਰੀਆਂ ਸੀਗੀਆਂ ਗੱਡੀ?
सो है जी,
ਕਿੰਨੀਆਂ ਸਵਾਰੀਆਂ ਸੀਗੀਆਂ ਗੱਡੀ?
मेरी सवारी में तीन बच्चे, चार बच्चे हैं छोटे छोटे, और दो वो हैं मियाँ बीबी हैं दोनों।
तो दूसरी गाड़ी का कितना नुकसान हुआ है?
दूसरी गाड़ी तो सामने है जी, वो तो आगे से ख़त्म ही हो ली, लेकिन मेरी गाड़ी भी ख़त्म हो गई, पिलर ख़त्म हो गया। पता नहीं जी उसका तो मुझे कितने हैं ये है। मेरी गाड़ी आगे से ख़त्म हो गई पूरे।
ਮੌਕੇ ਦਾ ਗਵਾਹ ਮੈਂ ਆ, ਮੈਂ
ਕਿੱਥੋਂ ਆਏ ਸੀਗੇ?
मैं दिल्ली से सवारी लेके आया था जी।
ਕਿਤੇ ਵਿਦੇਸ਼ ਤੋਂ ਆਏ ਸੀਗੇ?
नहीं नहीं, विदेश से नहीं, यहाँ से ही है, दिल्ली के लोकल रहने वाले हैं। श्रीनगर कश्मीर जा रहा हूँ।
ਮੇਰਾ ਨਾਮ ਨੀਰਜ ਹੈ ਜੀ।
ਅੱਛਾ, ਕਿਵੇਂ ਕਿੱਦਾਂ ਹੋਇਆ ਹਾਦਸਾ?
ਇਹ ਗੱਡੀ ਆ ਰਹੀ ਸੀ ਉੱਧਰ ਤੇ, ਤੇ ਉੱਧਰ ਬੰਦਾ ਇੱਕ ਸੜਕ ਕ੍ਰੋਸ ਕਰਨ ਲੱਗਿਆ ਸੀ, ਉਹਨੂੰ ਬਚਾਉਣ ਦੇ ਚੱਕਰ 'ਚ ਇਹ ਗੱਡੀ ਨੇ ਕੱਟ ਮਾਰਿਆ, ਇਹ ਲੱਗੀ ਰੇਲਿੰਗ 'ਚ ਤੇ ਰੇਲਿੰਗ ਲੱਗੀ ਦੂਜੀ ਗੱਡੀ ਦੇ ਵਿੱਚ। ਹਾਂਜੀ, ਜਿਹਦੇ ਕਰਕੇ ਜ਼ਿਆਦਾ ਨੁਕਸਾਨ ਨਹੀਂ ਹੋਇਆ, ਦੋਵਾਂ ਦੇ ਬਚਾਅ ਹੋ ਗਿਆ।
ਇਹਦੇ ਚ ਕਿੰਨੇ ਕੁ ਬੰਦੇ ਸੀਗੇ?
ਇਹਦੇ ਵਿੱਚ ਦੋ ਤਿੰਨ ਜਣੇ ਸੀਗੇ, ਉਹ 'ਚ ਵੀ ਚਾਰ ਪੰਜ ਜਣੇ ਸੀਗੇ ਜੀ।
ਠੀਕ ਨੇ ਬੰਦੇ?
ਹਾਂਜੀ, ਬੰਦੇ ਬਚਾਏ ਜੀ।
ਕੁਛ ਪਤਾ ਕਿੱਥੋਂ ਦੀ ਕਿੱਥੋਂ ਜਾ ਰਹੇ ਸੀਗੇ?
ਉਹ ਜਾ ਰਹੇ ਸੀਗੇ ਦਿੱਲੀ ਤੋਂ ਸ਼੍ਰੀਨਗਰ, ਇਹ ਨਹੀਂ ਪਤਾ ਜੀ ਕਿੱਥੋਂ ਜਾ ਰਹੇ ਸੀਗੇ।
ਸ਼ੀਲੂ ਜੀ।
ਅੱਛਾ, ਤੁਸੀਂ ਡਰਾਈਵਰ ਹੋ ਗੱਡੀ ਦੇ?
ਨਾ ਜੀ, ਮੈਂ ਆਟੋ ਚਲਾਉਣਾ, ਮੇਰਾ ਉੱਥੇ ਆਟੋ ਖੜਾ ਜੀ।
ਕਿੱਦਾਂ ਹੋਇਆ ਹਾਦਸਾ, ਕੁਛ ਪਤਾ?
ਤੇ ਗੱਡੀ ਲੁਧਿਆਣੇ ਵਾਲੀ ਸਾਈਡ ਤੋਂ ਆ ਰਹੀ ਸੀਗੀ ਤੇ ਮੂਹਰੇ ਅਚਾਨਕ ਕੋਈ ਬੰਦਾ ਰੋਡ ਕ੍ਰਾਸ ਕਰ ਰਿਹਾ ਸੀਗਾ, ਉਹਨੂੰ ਬਚਾਉਂਦੇ ਬਚਾਉਂਦੇ ਗੱਡੀ ਵਾਲਿਆਂ ਨੇ ਬ੍ਰੇਕ ਮਾਰੀ, ਗੱਡੀ ਘੁੰਮ ਗਈ, ਗੱਡੀ ਡਿਵਾਈਡਰ ਤੇ ਚੜ੍ਹ ਗਈ।
ਹਾਂ,
ਡਿਵਾਈਡਰ ਤੇ ਰੀਲਿੰਗ ਨਾਲ ਵੱਜ ਕੇ ਬੰਦੇ 'ਚ ਵੀ ਗੱਡੀ ਵੱਜੀ ਆ, ਬੰਦਾ ਵੀ ਚੱਕ ਕੇ ਮਾਰਿਆ ਵਾ ਤੇ ਰੇਲਿੰਗ 'ਚ ਗੱਡੀ ਵੱਜੀ ਆ ਤੇ ਰੇਲਿੰਗ ਟੁੱਟ ਕੇ ਆਪਣੀ ਦਿੱਲੀ ਵਾਲੀ ਸਾਈਡ ਤੋਂ ਟੂਰਿਸਟ ਦੀ ਗੱਡੀ ਆ ਰਹੀ, ਟੂਰਿਸਟ 'ਚ ਰੇਲਿੰਗ ਵੱਜੀ ਆ, ਉਹ ਵੀ ਗੱਡੀ ਭੰਨੀ ਗਈ ਆ।
ਤੇ ਠੀਕ ਨੇ ਬੰਦੇ?
ਨਹੀਂ, ਜਿਹੜਾ ਬੰਦੇ 'ਚ ਗੱਡੀ ਨੇ ਮਾਰਿਆ ਚੱਕ ਕੇ, ਉਹ ਬੰਦਾ ਜ਼ਖਮੀ ਹੋ ਗਿਆ ਖਾਸਾ ਹੀ, ਲੱਤਾਂ ਸ਼ਾਇਦ ਉਹਦੀਆਂ ਟੁੱਟ ਗਈਆਂ, ਉਹਦੇ ਉਹ ਗੱਡੀ ਵੀ ਚੜੀ ਉਹਦੇ ਪੈਰਾਂ ਤੇ।
ਕੀ ਲੱਗਦਾ, ਤੇਜ਼ ਰਫ਼ਤਾਰ ਸੀਗੀ?
ਨਹੀਂ, ਗੱਡੀ ਦਾ ਤੇਜ਼ ਰਫ਼ਤਾਰ ਸੀਗੀ, ਥੋੜਾ ਮੀਂਹ ਕਰਕੇ ਦਿਖਦਾ ਵੀ ਨਹੀਂ ਹੈਗਾ ਨਾ ਕਈ ਵਾਰ, ਮੌਸਮ ਇਹੋ ਜਿਹਾ ਜੀ, ਗੱਡੀ ਸਲਿੱਪ ਵੀ ਮਾਰ ਜਾਂਦੀ, ਬ੍ਰੇਕਾਂ ਵੀ ਕਈ ਕਈ ਵਾਰ। ਤੇ ਬਾਕੀ ਪਰਮਾਤਮਾ ਬਚਾਵੇ।
ਕੁਛ ਪਤਾ ਕਿੰਨੇ ਕੁ ਬੰਦੇ ਸੀਗੇ?
ਬੰਦੇ ਜੀ, ਆਹ ਗੱਡੀ 'ਚ ਤਿੰਨ ਬੰਦੇ ਸੀਗੇ ਜੀ, ਉਹ ਗੱਡੀ 'ਚ ਟੂਰਿਸਟ ਸੀਗੇ ਜੀ, ਜਿਹੜੀ ਮੂਹਰੇ ਭੰਨੀ ਗਈ ਆ।
ਇਹ ਵੀਰ ਜੀ ਆਏ ਆ ਵੀ ਬਾਰਿਸ਼ ਹੋ ਰਹੀ ਹੈ ਜੀ ਬਹੁਤ ਜ਼ਿਆਦਾ। ਇੱਕ ਮੁੰਡਾ ਸੀਗਾ ਆਪਣੇ ਖਟੀਕਾ ਮਹੱਲੇ ਦਾ, ਉਹਦਾ ਅਸੀਂ ਵੈਸੇ ਸਿਵਲ ਹਸਪੀਟਲ ਆਇਆ ਨਾਂ ਨੂੰ ਪੁੱਛਣ ਵਗੈਰਾ, ਤੇ ਦੋ ਤਿੰਨ ਬੰਦੇ ਹੋਰ ਵੀ ਇੰਜਰਡ ਨੇ ਜੀ ਇਹਦੇ ਵਿੱਚ। ਤੇ ਜਿਹੜਾ ਉਹ ਮੁੰਡਾ ਸੀਗਾ ਜਿਵੇਂ ਬਿਨਾਂ ਦੇਖੇ ਵੀ ਆਪਣਾ ਰੋਡ ਕ੍ਰਾਸ ਕਰ ਗਿਆ ਜੀ। ਉਸ ਤੋਂ ਬਾਅਦ ਇੱਕ ਵਰਨਾ ਆ ਰਹੀ ਸੀਗੀ ਲੁਧਿਆਣਾ ਸਾਈਡ ਤੋਂ, ਉਹਨਾਂ ਨੇ ਪਟਿਆਲੇ ਜਾਣਾ ਸੀ, ਭਾਨਰਾ ਪਿੰਡ ਸੀ ਜੀ ਉਹਨਾਂ ਦਾ। ਤੇ ਉਹ ਗੱਡੀ ਉਹਨਾਂ ਦੇ ਵਿੱਚ ਜਦੋਂ ਟੱਚ ਕਰਨ ਤੋਂ ਬਾਅਦ ਜੀ ਉਹ ਫੁੱਟਪਾਥ ਦੇ ਵਿਚਾਲੇ ਜਿਹੜੀ ਰੇਲਿੰਗ ਹੁੰਦੀ ਹੈ, ਰੇਲਿੰਗ ਟੁੱਟ ਕੇ ਦੂਸਰੀ ਸਾਈਡ ਚਲੇ ਗਈ।
ਉਹਦੇ ਵਿੱਚ ਇੱਕ ਹੋਰ ਗੱਡੀ ਆ ਰਹੀ ਸੀ ਟੈਕਸੀ, ਉਹਦੇ ਵਿੱਚ ਉਹ ਵੱਜ ਗਈ ਜੀ ਤੇ ਬੰਦੇ ਐਡਮਿਟ ਨੇ ਜੀ ਸਿਵਲ ਹਸਪੀਟਲ ਦੇ ਵਿੱਚ। ਉੱਦਾਂ ਵੈਸੇ ਠੀਕ ਨੇ ਬੰਦਿਆਂ ਦੇ, ਨਾਰਮਲ ਸੱਟਾਂ ਨੇ ਵੀ ਇੱਕ ਦੋ ਕੁ ਬੰਦੇ ਸੀਰੀਅਸ ਵੀ ਨੇ ਜੀ, ਪੰਜ ਛੇ ਬੰਦੇ ਪਏ ਜੀ ਹਸਪੀਟਲ।